ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਚੱਕ ਮਦਰੱਸੇ ਦੇ ਤੰਬੂ ਦੇ ਕੋਲ। ਤੁਸੀਂ ਦੇਖ ਸਕਦੇ ਹੋ ਪੋਸਟਰ ਵੀ ਬਣਾ ਕੇ ਲਾਇਆ ਹੋਇਆ ਪਿੰਡ ਚੱਕ ਮਦਰੱਸੇ ਤੋਂ। ਤੁਸੀਂ ਦੇਖੋ ਪਹਿਲਾਂ ਤਾਂ ਇਹ ਰੌਣਕਾਂ ਦੇਖੋ, ਕਿੰਨਾ ਵਧੀਆ ਜਿਹੜਾ ਹੈਗਾ ਬਣਾਇਆ। ਪਰਾਲੀ ਦੀਆਂ ਜਿਹੜੀਆਂ ਗੱਠਾਂ ਗੱਠਾਂ ਤੇ ਗੱਟਿਆਂ ਤੇ ਗੱਟੇ ਚੜਾ ਕੇ ਉਹਨਾਂ ਨੂੰ ਧੁਰੋਂ ਧੁਰ ਲਾਇਆ ਹੋਇਆ, ਕਿੰਨਾ ਸੋਹਣਾ ਲੱਗ ਰਿਹਾ। ਡੱਬਵਾਲੀ ਬਾਰਡਰ ਤੇ ਬਾਈ ਜੀ ਨੇ ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤੇ ਹੋਇਆ, ਤੰਬੂ ਲਾਇਆ ਹੋਇਆ, ਬਹੁਤ ਸੋਹਣੀ ਟਰਾਲੀ ਹੈ, ਟਰਾਲੀ ਦੇ ਵਿੱਚ ਸਮਾਨ ਹੈ, ਟਰੈਕਟਰ ਖੜਾ, ਕਾਰ ਖੜੀ ਹੈ, ਉਧਰਲੇ ਪਾਸੇ ਬੈਠਣ ਲਈ ਜਗ੍ਹਾ ਬਣਾਈ ਹੋਈ ਹੈ, ਬਹੁਤ ਸੋਹਣਾ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਮਾਹੌਲ ਪੂਰਾ। ਇੱਧਰ ਦੇਖੋ ਤੁਸੀਂ, ਆਹ ਟਰਾਲੀ ਹੈ ਜੀ, ਇੱਧਰ ਸਾਰਾ ਸਮਾਨ ਵਿੱਚ ਵਗੈਰਾ ਸਾਰਾ ਕੁਝ ਰੱਖਿਆ ਹੋਇਆ, ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ। ਤੇ ਇਧਰੋਂ ਵਿੱਚੋਂ ਤੁਹਾਨੂੰ ਦਿਖਾਉਂਦੇ, ਫਿਰ ਕਰਵਾਉਂਦੇ ਬਾਈ ਜੀ ਉਹਨਾਂ ਨਾਲ ਗੱਲਬਾਤ। ਆਹ ਦੇਖੋ ਜੀ ਕਿੰਨਾ ਸੋਹਣਾ ਬਣਾਇਆ ਹੋਇਆ। ਇੱਧਰ ਚਾਰਜਿੰਗ ਚੁਰਜਿੰਗ ਨੂੰ ਸਾਰਾ ਸੈਟਿੰਗ ਕੀਤੀ ਹੋਈ ਹੈ, ਇੱਧਰੋਂ ਮੱਛਰ ਵਾਲਾ ਸਾਰਾ ਕੁਛ ਇੱਥੇ ਬਹੁਤ ਵਧੀਆ ਜਿਹੜਾ ਬੈਠਣ ਲਈ ਜਗ੍ਹਾ ਬਣਾਈ ਹੋਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ ਕੀ ਹਾਲ ਚਾਲ ਨੇ?
ਵਧੀਆ ਬਾਈ।
ਬਹੁਤ ਸੋਹਣਾ ਬਣਾਇਆ ਬਾਈ ਤੁਸੀਂ ਤੰਬੂ ਤੇ ਰੂਹ ਖੁਸ਼ ਹੋ ਗਈ ਦੇਖ ਕੇ।
ਹਾਂਜੀ ਬਾਈ, ਬਾਈ ਅਸੀਂ ਨਾ ਪਹਿਲਾਂ ਦਿੱਲੀ ਵੀ ਰਹਿੰਦੇ ਹੁੰਦੇ ਸੀਗੇ, ਉੱਥੇ ਵੀ ਮੰਨ ਲਓ ਆਪਦਾ ਪਾਰਕ ਪੂਰਕ ਵਧੀਆ ਬਣਾਇਆ ਸੀਗਾ।
ਹਾਂਜੀ ਹਾਂਜੀ, ਉੱਥੇ ਤੁਹਾਡਾ ਬਹੁਤ ਵਧੀਆ ਬਣਿਆ ਹੋਇਆ ਸੀ। ਹਾਂਜੀ ਹਾਂਜੀ।
ਸਾਨੂੰ ਨਾ ਬਾਈ ਇਹ ਗੱਲ ਦਾ ਜਨੂੰਨ ਹੀ ਆ, ਇੱਕ ਗੱਲ ਤਾਂ ਨਾ ਨਸ਼ਾ ਹੀ ਹੁੰਦਾ ਮੰਨ ਲਓ।
ਹਾਂ, ਬਿਲਕੁਲ ਬਿਲਕੁਲ।
ਇਹ ਜਿਹੜੀ ਨੌਜਵਾਨ ਪੀੜ੍ਹੀ ਆ ਹੋਰ ਇੱਥੇ ਅੱਗੇ ਆਵੇ ਤੇ ਸਾਰੇ ਆਪਾਂ ਰਲ ਮਿਲ ਕੇ ਸੰਘਰਸ਼ ਲੜੀਏ।
ਹਾਂ, ਬਿਲਕੁਲ ਬਿਲਕੁਲ।
ਤੇ ਉੱਥੇ ਵੀ ਅਸੀਂ ਬਹੁਤ ਸੋਹਣਾ ਪਾਰਕ ਪੂਰਕ ਬਣਾਇਆ ਸੀਗਾ। ਤੇ ਹਜੇ ਤਾਂ ਬਈ ਹੋਰ ਗਮਲੇ ਗੁਮਲੇ ਰੱਖਾਂਗੇ, ਬੂਟੇ ਬਾਟੇ ਲਾਵਾਂਗੇ।
ਹਾਂ, ਤੇ ਬਾਈ ਵਰਗਿਆਂ ਨੇ ਉੱਥੇ ਵੀ ਟਿੱਕਰੀ ਬਾਰਡਰ ਤੇ ਬਹੁਤ ਸੋਹਣਾ ਜਿਹੜਾ ਬਣਾਇਆ ਹੋਇਆ ਸੀ ਤੰਬੂ ਵਗੈਰਾ ਲਾ ਕੇ, ਤੇ ਬਾਈ ਵਰਗਿਆਂ ਦਾ ਪੂਰਾ ਮਤਲਬ ਬੋਲਬਾਲਾ ਸੀ ਉੱਥੇ ਤੰਬੂ ਦਾ। ਤੇ ਦੂਰੋਂ ਦੂਰੋਂ ਬਾਈ ਜਿਹੜੇ ਸਿੰਗਰ ਸੀ, ਸਾਰੇ ਆਰਟਿਸਟ ਉੱਥੇ ਆਉਂਦੇ ਹੁੰਦੇ ਸੀ, ਗੱਲਬਾਤ ਹੁੰਦੀ ਸੀ, ਤੁਸੀਂ ਸਾਰੇ ਜਾਣਦੇ ਹੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੱਸੋ ਬਾਈ ਜੀ, ਦਿਓ ਵਿਚਾਰ ਜੀ।
ਦੇਖੋ, ਜੇ ਇਸ ਤਰ੍ਹਾਂ ਦੇ ਯੰਗ ਏਜ ਬੰਜਾ ਬੱਚਿਆਂ ਦੇ ਵਿੱਚ ਇਹ ਜਨੂੰਨ ਆ ਗਿਆ ਤਾਂ ਮੈਨੂੰ ਲੱਗਦਾ ਹੈ ਵੀ ਸਾਡੀ ਜਿਹੜੀ ਇਹ ਪਰੰਪਰਾ ਜੋ ਸਾਨੂੰ ਵਿਰਸੇ ਦੇ ਵਿੱਚ ਇਹ ਜ਼ਰਖੇਜ਼ ਜ਼ਮੀਨ ਮਿਲੀ ਹੈ, ਸਾਡੇ ਪੁਰਖਿਆਂ ਨੇ ਘੋੜਿਆਂ ਦੀਆਂ ਕਾਠੀਆਂ 'ਤੇ ਰਹਿ ਕੇ ਜੰਗਲਾਂ 'ਚ ਰਾਤਾਂ ਕੱਟ ਕੇ ਇਹ ਅਕੀਦੇ ਨੂੰ ਅਤੇ ਇਸ ਖਿੱਤੇ ਨੂੰ ਪ੍ਰਾਪਤ ਕੀਤਾ ਹੈ ਅਤੇ ਇਸ ਖਿੱਤੇ ਦੇ ਵਿੱਚ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰੂਪ ਦੇ ਵਿੱਚ ਚਾਲੀ ਸਾਲ ਰਾਜ ਕੀਤਾ ਹੈ। ਤਾਂ ਮੈਨੂੰ ਇਹ ਲੱਗਦਾ ਹੈ ਕਿ ਜਿੱਥੇ ਵੀ ਅਸੀਂ ਬੈਠਦੇ ਹਾਂ ਉਸ ਖਿੱਤੇ ਨੂੰ ਆਪਣਾ ਘਰ ਸਮਝ ਲੈਂਦੇ ਹਾਂ। ਕਿਉਂ ਸਮਝ ਲੈਂਦੇ ਹਾਂ? ਕਿਉਂਕਿ ਹਰ ਇੱਕ ਉਸ ਜ਼ਮੀਨ ਦੇ ਉੱਪਰ ਸਾਡੀਆਂ ਸ਼ਹੀਦੀਆਂ ਹੋਈਆਂ, ਸਾਡੇ ਪੁਰਖੇ ਲੜੇ ਹੈ, ਉੱਥੇ ਸਾਡਾ ਖੂਨ ਡੁੱਲਿਆ। ਇਸੇ ਕਰਕੇ ਇਹ ਹਰ ਇੱਕ ਖਿੱਤੇ ਨੂੰ ਅਸੀਂ ਆਪਣਾ ਘਰ ਸਮਝਦੇ ਹਾਂ। ਜਿਸ ਤਰ੍ਹਾਂ ਮਦਰੱਸੇ ਵਾਲੇ ਵੀਰਾਂ ਨੇ ਮਦਰੱਸੇ ਵਾਲੇ ਵੀਰਾਂ ਨੇ ਚੱਕ ਮਦਰੱਸਾ ਵਾਲੇ ਵੀਰਾਂ ਨੇ ਇਹ ਘਰ ਬਣਾਇਆ ਹੈ, ਮੈਨੂੰ ਇਹ ਲੱਗਦਾ ਹੈ ਵੀ ਸਾਡੇ ਹੋਰ ਵੀ ਨੌਜਵਾਨ ਆ ਕੇ ਇਸੇ ਤਰ੍ਹਾਂ ਦੇ ਘਰ ਬਣਾਉਣਗੇ, ਕਿਉਂਕਿ ਸਾਨੂੰ ਜਿਹੜਾ ਅੱਗੇ ਆਪਦੀ ਫਸਲ ਕੱਟਣ ਜਾਣ ਲਈ ਪੈਣ ਜਾਣਾ ਪੈਣਾ ਹੈ। ਅਸੀਂ ਆਪਣੇ ਇਹਨਾਂ ਘਰਾਂ ਦੇ ਵਿੱਚ ਇੱਥੇ ਰਹਿ ਕੇ ਸੰਘਰਸ਼ ਵੀ ਲੜਾਂਗੇ, ਆਪਣੀ ਫਸਲ ਵੀ ਸੰਭਾਲਾਂਗੇ, ਆਪਣਾ ਜਿਹੜਾ ਸੀਜ਼ਨ ਹੈ ਉਹਨੂੰ ਵੀ ਬਾਖੂਬੀ ਨਿਭਾਵਾਂਗੇ। ਔਰ ਮੈਨੂੰ ਖੁਸ਼ੀ ਹੈ ਇਹ ਮਦਰੱਸੇ ਵਾਲੇ ਵੀਰਾਂ, ਚੱਕ ਮਦਰੱਸੇ ਵਾਲੇ ਵੀਰਾਂ ਤੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਾਲਿਆਂ ਤੇ, ਜਿਨ੍ਹਾਂ ਨੇ ਇਸ ਤਰ੍ਹਾਂ ਦਾ ਸੋਹਣਾ ਇਹ ਘਰ ਬਣਾ ਕੇ ਔਰ ਸਾਡੇ ਲਈ, ਸਾਡੇ ਲੋਕਾਂ ਲਈ ਇਹ ਪ੍ਰੇਰਨਾ, ਇਹ ਪਹਿਲ ਕੀਤੀ ਹੈ ਡੱਬਵਾਲੀ ਬਾਰਡਰ ਤੇ, ਉਹਦੇ ਲਈ ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਹਾਂਜੀ
ਅਸੀਂ ਇੱਥੇ ਪਹਿਲੇ ਦਿਨ ਤੋਂ ਹੀ ਹੈ, ਮੈਂ ਹਰਭਗਵਾਨ ਸਿੰਘ ਲੰਬੀ, ਜਥੇਦਾਰ ਗੋਰਾ ਸਿੰਘ ਖਾਲਸਾ ਪਹਿਲੇ ਦਿਨ ਤੋਂ ਇੱਥੇ ਬੈਠੇ ਹੈ ਤੇ ਇਹਨਾਂ ਵੀਰਾਂ ਨੇ ਜਿਸ ਦਿਨ ਦੇ ਆਏ ਹੈ ਉਸ ਦਿਨ ਦਾ ਆਪਣੇ ਘਰ ਨੂੰ ਸਾਫ ਸਫਾਈ ਔਰ ਆਪਣੇ ਘਰ ਦੇ ਵਿੱਚ ਰਹਿ ਕੇ ਪੂਰਾ ਆਨੰਦ ਮਾਣਿਆ। ਅਸੀਂ ਵੀ ਇਹਨਾਂ ਕੋਲੇ ਬੈਠ ਕੇ ਆਨੰਦ ਮਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਨਾ ਅਸੀਂ ਬਾਈ ਹੁਣ ਮੰਨ ਲਓ ਟਰਾਲਾ ਤਿਆਰ ਕਰੀ ਜਾਂਦੇ ਹਾਂ ਪਿੰਡ 'ਚ, ਆਪਣੇ ਦੋਸਤ ਕੋਲੇ ਟਰਾਲਾ, ਉਹ ਟਰਾਲੇ ਵਿੱਚ ਮੰਨ ਲਓ ਜਿਵੇਂ ਅੱਗੇ ਪਤਾ ਹੀ ਆਪਾਂ ਨੂੰ ਗਰਮੀ ਬਹੁਤ ਆਉਣੀ ਆ, ਉਹਦੇ ਕਰਕੇ ਸੰਘਰਸ਼ ਨੂੰ ਪਤਾ ਆਪਾਂ ਨੂੰ ਸਾਲ ਡੇਢ ਸਾਲ ਲੜਨਾ ਪੈਣਾ, ਉਹਦੇ ਵਾਸਤੇ ਟਰਾਲੇ ਨੂੰ ਪੂਰਾ ਏ ਸੀ ਊ ਸੀ ਲਵਾ ਕੇ ਮੰਨ ਲਓ ਫਿੱਟ ਕਰਕੇ ਫੇਰ ਆਵਾਂਗੇ ਬਾਈ,
ਹਾਂ ਹਾਂਜੀ ਹਾਂ, ਹਾਂਜੀ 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 ਹਾਂਜੀ
ਇਹ ਆਪਣਾ ਹੀ ਆ ਬੰਦਾ।
ਠੀਕ ਹੈ।
ਕਿਉਂਕਿ ਸਾਲ ਡੇਢ ਸਾਲ ਆਪਾਂ ਨੂੰ ਇਹ ਸੰਘਰਸ਼ ਲੜਨਾ ਪੈਣਾ, ਜਿੰਨਾ ਚਿਰ ਮਰਜ਼ੀ ਲੰਮਾ ਲੜਨਾ ਪਵੇ ਆਪਾਂ
ਅਣਮਿੱਥੇ
ਹਾਂਜੀ ਹਾਂਜੀ ਬਿਲਕੁਲ
ਲੜਾਂਗੇ।
ਸਮੇਂ ਲਈ ਆਏ ਆ, ਅਣਮਿੱਥੇ ਸਮੇਂ ਲਈ ਆਏ ਆ।
ਬਿਲਕੁਲ। ਹਾਂ, ਸੋ ਬਾਈ ਕਹਿੰਦੇ ਆ ਵੀ ਅਣਮਿੱਥੇ ਲਈ ਸਮੇਂ ਲਈ ਆਏ ਆ, ਤੇ ਬਾਈ ਜੀ ਹੁਣੀ ਪਿੰਡੋਂ ਜਿਹੜਾ ਇੱਕ ਟਰਾਲਾ ਹੋਰ ਜਿਹੜਾ ਏਸੀ ਵਗੈਰਾ ਲਾ ਕੇ ਉਹ ਤਿਆਰ ਕਰੀ ਜਾਂਦੇ ਆ। ਤੇ ਅੰਕਲ ਜੀ ਵੀ ਇੱਥੇ ਸੰਘਰਸ਼ ਦੇ ਵਿੱਚ ਬੈਠੇ ਆ ਚੱਕ ਮਦਰੱਸੇ ਤੋਂ, ਇਹਨਾਂ ਨਾਲ ਵੀ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ।
ਜਚਿਓ ਪੂਰਾ?
ਪੂਰੇ ਪੂਰੇ ਜਮਾਂ
ਇਹ ਬਾਈ ਨਾ ਮੰਨ ਮੈਂ ਤੁਹਾਨੂੰ ਦੱਸਦਾ ਜੀ,
ਸੰਘਰਸ਼ੀ ਬੰਦਾ
ਹਾਂਜੀ ਜੀ,
ਪੂਰੇ ਜਚੇ ਆ।
ਨੌ ਤੀਰਾ ਬਾਰਾਂ ਸਿੱਧਾ ਇੱਥੇ ਰਹੂਗਾ।
ਤੁਸੀਂ ਦੱਸੋ ਅੰਕਲ ਥੋੜਾ ਸੰਗ ਜਾ ਹੈਂ।
ਇਹ ਸੰਘਰਸ਼ੀ ਬੰਦਾ ਸਾਡਾ,
ਇਹ ਨਾ ਮੰਨ
ਅੱਛਾ ਅੱਛਾ, ਇੱਥੇ ਹੀ
ਇਹਨੇ ਇੱਥੇ ਰਹਿਣਾ ਚੌਵੀ ਘੰਟੇ,
ਇਹ ਬਾਈ
ਰਹਿਣਾ।
ਭਾਵੇਂ ਇੱਕ ਇੱਕ ਦਿਨ ਵੀ ਮਿਸ ਨਹੀਂ ਹੁੰਦਾ।
ਦਿੱਲੀ ਵੀ ਦਿੱਲੀ
ਦਿੱਲੀ ਵੀ ਆਈ ਸੀ, ਇੱਥੇ ਵੀ ਆਈ ਆ।
ਬਿਲਕੁਲ ਬਿਲਕੁਲ।
ਦਿੱਲੀ ਇਹਨੇ ਮੰਨ ਲਓ ਜਿੰਨਾ ਚਿਰ ਸੰਘਰਸ਼ ਆਪਾਂ ਜਿੱਤਿਆ ਨਹੀਂ ਨਾ, ਉਹਨਾਂ ਚਿਰ ਦਿੱਲੀ ਰਹੇ ਆ ਮੰਨ
ਹਾਂ ਹਾਂ, ਦਿੱਲੀ
ਉਹਨਾਂ ਦੀ
ਲਓ।
ਰਹੇ ਆ।
ਹਾਂ, ਤੇ ਹੁਣ
ਲਾਈਫ ਟਾਈਮ
ਹਾਂ
ਵੀ ਹੁਣ ਵੀ
ਲਾਈਫ ਟਾਈਮ ਵੈਲਿਡਿਟੀ ਕਰਾ ਕੇ ਆਏ ਆ ਪਿੰਡੋਂ, ਤੇ
<laughs>
ਮੰਨ ਲਓ ਜਿੰਨਾ ਚਿਰ ਇਹ ਕਹਿੰਦਾ ਸੰਘਰਸ਼ ਜਿੱਤਦੇ ਨਹੀਂ ਗਏ
ਹੁਣ ਵੀ ਐਵੇਂ ਹੀ ਆਏ ਆ।
ਅਹ,
ਹਾਂ,
ਅਸੀਂ ਦਿੱਲੀ, ਮੰਨ ਲਓ ਇੱਥੇ ਉਹਨਾਂ ਚਿਰ ਰਵਾਂਗੇ।
ਠੀਕ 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 ਠੀਕ।
ਉਦੋਂ ਵੀ।
ਅਸੀਂ ਤਾਂ ਇਹਨਾਂ ਦੇ ਬੱਚੇ ਇਹਨਾਂ ਸਿਰ ਤੇ ਹੀ ਆਉਣੇ ਆ, ਐਵੇਂ ਹੀ ਰਹਿਣਗੇ ਇੱਥੇ ਜਿਵੇਂ ਦਿੱਲੀ ਰਹੇ ਸੀ।
ਬਿਲਕੁਲ ਬਿਲਕੁਲ। ਹਾਂ ਹਾਂ, ਠੀਕ।
ਅਣਮਿੱਥੇ ਸਮੇਂ ਲਈ ਆਏ ਆ, ਉਵੇਂ ਇੱਥੇ ਰਹਿਣਗੇ ਇਹ।
ਹਾਂ ਇਹ ਦੇਖਦੇ ਆ ਨਾ ਅੰਕਲ ਦੇ ਹਾਵ ਭਾਵ ਤੋਂ ਹੀ ਐਂ ਲੱਗਦਾ ਵੀ ਇੱਕ ਤਾਂ ਬੰਦੇ ਨੂੰ ਐਂ ਹੁੰਦਾ ਨਾ ਵੀ ਯਾਰ ਆਏ ਆ ਹਫ਼ਤੇ ਨੂੰ ਜਾ ਵੜਨਾ, ਮਹਿਸੂਸ ਹੀ ਨਹੀਂ।
ਹਾਂ ਹਾਂ ਵੀ
ਬਸ ਇਹ ਹਰੇਕ ਨੂੰ ਆਖਣਾ ਆ ਜਾਓ, ਬੈਠਦੇ ਆ, ਕਰਦੇ ਆ ਗੱਲਾਂ ਬਾਤਾਂ, ਦਿਲ ਲਵਾਈ ਰੱਖਦੇ।
ਅਸੀਂ ਇਹਨਾਂ ਦੇ ਬੱਚੇ ਆ, ਇਹਨਾਂ ਕੋਲ ਹਾਜ਼ਰੀ ਅਸੀਂ ਮੰਨ ਲਾ ਵੀ ਹਫ਼ਤੇ ਤੋਂ ਆ ਗਏ, ਦੋ ਦਿਨ ਮਿੱਸਾਂ ਲਵਾਉਣੇ ਆ, ਇਹ ਮਿਸ ਨਹੀਂ ਕਰਨਗੇ, ਇਹ ਲੰਮੇ ਸਮੇਂ ਲਈ ਇੱਥੇ ਹੀ ਰਹਿਣਗੇ।
ਹਾਂ ਹਾਂ, ਠੀਕ ਠੀਕ,
ਹਾਂ, ਅਸੀਂ ਇਹਨਾਂ ਕਰਕੇ ਇੱਥੇ ਆਏ ਆ। ਇਹ ਸਾਡੇ ਮੰਨ ਲਾ ਵੀ ਹਾਜ਼ਰ ਤਾਜ਼ਰ ਇਹੀ ਹੈ ਸਾਰਾ ਕੁਝ, ਇਹ ਸਭ ਕੁਝ ਕਰਨਗੇ, ਇੱਥੇ ਰਹਿਣਗੇ ਲੰਮੇ ਸਮੇਂ ਲਈ।
ਬਿਲਕੁਲ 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 ਬਿਲਕੁਲ। ਸੋ ਬਾਬਾ ਜੀ ਤੁਸੀਂ ਪਾਓ ਚਾਨਣਾ ਥੋੜ੍ਹਾ ਜਿਹਾ।
ਅਸੀਂ ਵੀਰ ਇਹਨਾਂ ਦਾ ਕਾਰੋਬਾਰ ਵੇਖ ਕੇ ਬਹੁਤ ਮਨ ਦੇ ਵਿੱਚ ਖੁਸ਼ੀ ਹੈ। ਚੱਕ ਮਦਰੱਸੇ ਵਾਲੇ ਵੀਰਾਂ ਦਾ।
ਆਜੋ ਆਜੋ ਇੱਧਰ ਆਜੋ, ਇੱਥੇ ਆਜੋ।
ਵੀਰੋ, ਜਿਵੇਂ ਹਰ ਭਗਵਾਨ ਵੀਰ ਨੇ ਦੱਸਿਆ, ਅਸੀਂ ਇਹ ਗੁਰੂ ਨਾਨਕ ਪਾਤਸ਼ਾਹ ਦੇ ਮਿਸ਼ਨ ਨੂੰ ਲੈ ਕੇ ਤੁਰੇ ਹੋਏ ਹਾਂ। ਸਾਡੇ ਵੱਡੇ ਪੁਰਖਿਆਂ ਨੇ, ਸਾਡੇ ਬਾਗੀ ਤੇ ਆਜ਼ਾਦੀ ਘੁਲਾਟੀਏ ਗੁਰੂ ਨਾਨਕ ਪਾਤਸ਼ਾਹ, ਉਹਨਾਂ ਨੇ ਸਾਨੂੰ ਆਪਦੇ ਹੱਕ ਲੈਣ ਵਾਸਤੇ ਸਾਡੇ 'ਚ ਜਜ਼ਬੇ ਭਰੇ ਹੈ। ਸਾਡੇ ਅੰਦਰ ਸਾਡੇ ਵੱਡੇ ਪੁਰਖਿਆਂ ਦਾ ਖੂਨ ਹੈ। ਅਸੀਂ ਦਿੱਲੀ ਨੂੰ ਦੱਸਦੇ ਹਾਂ ਮੋਦੀ ਨੂੰ, ਮੋਦੀ ਤੂੰ ਬਹੁਤ ਵੱਡੇ ਭੁਲੇਖੇ 'ਚ ਹੈ, ਹੁਣ ਤਾਂ ਅਸੀਂ ਬਹੁਤ ਜ਼ਿਆਦਾ ਹੈ। ਸਾਡੇ ਵੱਡੇ ਪੁਰਖੇ ਸਰਦਾਰ ਬਘੇਲ ਸਿੰਘ ਵਰਗਿਆਂ ਨੇ ਦਿੱਲੀ ਨੂੰ ਬਿੱਲੀ ਕਿਹਾ, ਜਿੱਥੋਂ ਦੀਵਾਲੀ ਦਰਬਾਰ ਸਾਹਿਬ ਹੁੰਦਾ ਤਾਂ ਉਹ ਦਿੱਲੀ ਛੱਡ ਕੇ ਆ ਜਾਂਦੇ, ਕਦੇ ਦਿੱਲੀ ਦਾ ਭੈ ਨਹੀਂ ਮੰਨਿਆ ਸੀ। ਤੇ ਜਿੱਥੋਂ ਕਿਤੇ ਮਾਮਲਾ ਮੁੱਕ ਜਾਂਦਾ ਖਾਲਸੇ ਕੋਲੇ, ਤੇ ਉਦੋਂ ਚਾਈ ਚਾਈ ਕਹਿ ਦਿੰਦੇ, ਚਲੋ ਦਿੱਲੀ ਤੋਂ ਨਜ਼ਰਾਨਾ ਲੈ ਕੇ ਆਈਏ, ਮਾਮਲਾ ਲੈ ਕੇ ਆਈਏ। ਦਿੱਲੀ ਨੂੰ ਬਿੱਲੀ ਬਣਾ ਕੇ ਰੱਖਿਆ। ਮੋਦੀ ਸਾਥੋਂ ਡਰਿਆ ਹੋਇਆ ਹੈ। ਸਾਡੇ ਅੰਦਰ ਉਹ ਜਜ਼ਬੇ ਹੈ, ਜਿੰਨਾ ਚਿਰ ਮਰਜ਼ੀ ਬੈਠ ਜਾਈਏ। ਸਾਡੇ ਗੁਰੂਆਂ ਨੇ ਗਰੀਲੇ ਜੰਗ ਲੜੇ ਹੈ, ਇਹ ਵੀ ਸਾਡਾ ਗਰੀਲਾ ਜੰਗ ਹੈ। ਸ਼ਾਂਤਮਈ ਬੈਠ ਕੇ ਅਸੀਂ ਆਪਦੀਆਂ ਮੰਗਾਂ ਮਨਾਉਣੀਆਂ, ਸ਼ਾਂਤਮਈ ਬੈਠ ਕੇ ਸ਼ਹੀਦੀਆਂ ਦੇਣੀਆਂ। ਜਿੱਥੋਂ ਤੋਂ ਅਸੀਂ ਗਿਆਰਾਂ ਤਰੀਕ ਤੋਂ ਤੁਰੇ ਹੋਏ ਹੈ, ਇਹ ਸਰਕਾਰ ਇੱਥੇ ਬਹੁਤ ਵੱਡੇ ਭੁਲੇਖੇ ਸੀਗੀ ਕਿ ਅਸੀਂ ਇਹਦੇ ਭੁਲੇਖੇ ਦੂਰ ਕਰਨ ਵਾਸਤੇ ਹੀ ਚੱਕ ਮਦਰੱਸੇ ਵਾਲੇ ਵੀਰਾਂ ਨੇ ਬਹੁਤ ਵਧੀਆ ਜੋ ਰਹਿਣ ਬਸੇਰੇ ਬਣਾਏ ਹੋਏ ਐ। ਅਸੀਂ ਤਾਂ ਸੜਕਾਂ ਤੇ ਘਰ ਪਾ ਕੇ ਬੈਠ ਕੇ ਮੋਦੀਆ, ਅਸੀਂ ਵਾਪਸ ਵਾਸਤੇ ਥੋੜਾ ਘਰ ਬਣਾਏ ਐ। ਇਹਨਾਂ ਨੇ ਦਰਹਾਤਾ ਇਹ, ਜਿੰਨਾ ਟਾਈਮ ਤੂੰ ਮਰਜ਼ੀ ਬਿਠਾ ਲਈ, ਨਾ ਅਸੀਂ ਕੋਈ ਮਹੀਨੇ ਨਾ ਸਾਲ, ਅਸੀਂ ਜਿੱਤਾਂ ਪ੍ਰਾਪਤ ਕਰਨ ਜਾਣਦੇ ਹਾਂ। ਸਾਡੀ ਵਿਰਸੇ 'ਚ ਇਹ, ਅਸੀਂ ਜਿੱਤ ਹਾਸਲ ਕਰਨ ਤੋਂ ਬਿਨਾਂ ਕਦੇ ਨਹੀਂ ਮੁੜੇ। ਗੈਰ ਰਾਜਨੀਤਿਕ ਸਿੱਧੂਪੁਰ ਜਥੇਬੰਦੀ ਦੇ ਹਿੱਸੇ ਆਇਆ ਸਾਡਾ ਉਹ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਣਖੀ ਜੁਝਾਰੂ ਹੈ, ਜਿਹੜੀ ਗੱਲ ਨੂੰ ਲੈਣਾ ਉਹ ਸਿਰੇ ਤੋਂ ਲਾਏ ਬਿਨਾਂ ਕਦੇ ਨਹੀਂ ਉੱਠੇ। ਹਰ ਗੱਲ ਹਰ ਪ੍ਰਾਪਤੀ ਕਰਕੇ ਉੱਠਦੇ ਐ। ਹੁਣ ਵੀ ਅਸੀਂ ਜਿੰਨੀਆਂ ਸਾਡੀਆਂ ਬਾਰਾਂ ਮੰਗਾਂ ਉਹ ਅਸੀਂ ਮਨਾਏ ਬਿਨਾਂ ਕਦੇ ਵਾਪਸ ਨਹੀਂ ਜਾਵਾਂਗੇ। ਸਮਾਂ ਕੋਈ ਸੀਮਿਤ ਨਹੀਂ ਵੀਰੋ। ਇਸ ਵਾਸਤੇ ਜਿਹੜੇ ਅਜੇ ਵੀ ਮੇਰੇ ਵੀਰ ਭੁੱਲੜ ਘਰਾਂ ਦੇ ਵਿੱਚ ਭੁਲੇਖੇ ਪਾਲੀ ਬੈਠੇ ਐ, ਉਹਨਾਂ ਨੂੰ ਸਾਡਾ ਸੁਨੇਹਾ ਹੈ ਕਿ ਵੀਰੋ, ਉਦੋਂ ਵੀ ਅਣਖੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਕਈ ਪਿੰਡਾਂ 'ਚੋਂ ਇੱਕ ਅੱਧਾ ਯੋਧਾ ਹੁੰਦਾ ਸੀ ਜਿਹੜਾ ਅਣਖ ਨਾਲ ਲੜ ਕੇ ਆਪਦੇ ਹੱਕਾਂ ਦੀ ਖਾਤਰ ਇਹ ਪ੍ਰਾਪਤ ਕਰਦਾ ਸੀ। ਤੇ ਹੁਣ ਤਾਂ ਅਸੀਂ ਬਹੁਤ ਜ਼ਿਆਦਾ ਵੀਰੋ, ਇਹ ਟਰਾਲੀਆਂ ਸਾਡੇ ਘਰ ਹੈ, ਅਸੀਂ ਸ਼ਾਂਤੀ ਨਾਲ ਬੈਠੇ ਹਾਂ। ਜਦੋਂ ਸਰਕਾਰ ਸਾਨੂੰ ਅੱਗੇ ਆਗਿਆ ਦੇਊਗੀ ਜਾਵਾਂਗੇ ਉਦੋਂ। ਅਸੀਂ ਸ਼ਾਂਤੀ ਪਸੰਦ ਲੋਕ ਹੈ, ਅਸੀਂ ਇੱਥੇ ਕਿਸੇ ਨੂੰ ਤੰਗ ਨਹੀਂ ਕਰਨ ਆਏ। ਅਸੀਂ ਆਪਦੀ ਰੋਜੀ ਤੇ ਰੋਟੀ ਵਾਸਤੇ ਇਸ ਸਰਕਾਰ ਨਾਲ ਸੰਘਰਸ਼ ਕਰਨ ਵਾਸਤੇ ਆਏ ਹਾਂ। ਇਹ ਸੰਘਰਸ਼ੀਆਂ ਦੇ ਕੰਮ ਹੁੰਦੇ ਐ। ਇੱਥੇ ਸਮਾਂ ਕੋਈ ਵੀਰੋ ਸੀਮਤ ਨਹੀਂਗਾ। ਇਹ ਸਰਕਾਰ ਦੇਖੇ, ਜਿੱਥੋਂ ਇੱਥੇ ਮੁਗਲੀਆ ਬਾਦਸ਼ਾਹ ਦਾ ਜ਼ੋਰ ਸੀਗਾ, ਉਹਨਾਂ ਨੇ ਸਾਡੇ ਵੱਡੇ ਪੁਰਖਿਆਂ ਤੋਂ ਕਿਹਾ ਵੀ ਅਸੀਂ ਸਿੱਖ ਕੌਮ ਦੀਆਂ ਜੜ੍ਹਾਂ ਪੱਟ ਦਿਆਂਗੇ। ਦਸਵੇਂ ਪਾਤਸ਼ਾਹ ਨੇ ਸਾਰੇ ਪਰਿਵਾਰ ਬਲੀਦਾਨ ਦੇ ਕੇ ਤੇ ਰਾਏ ਕੋਟ ਦੀ ਧਰਤੀ ਤੇ ਆ ਕੇ ਜਿੱਥੋਂ ਮੁਗਲੀਆ ਬਾਦਸ਼ਾਹ ਦੀਆਂ ਜੜ੍ਹਾਂ ਪੱਟੀਆਂ, ਕਾਹੀਂ ਦੇ ਬੂਟੇ ਦੀ ਜੜ ਤਾਂ ਕਰਕੇ ਆਖਿਆ, ਬੇਦਰਦ ਮੁਗਲ ਸਰਕਾਰੇ ਗਰਕ ਜਾਏ ਰੱਬ ਕਰਕੇ, ਤੇ ਮੁਗਲ ਸਰਕਾਰ ਦੀਆਂ ਜੜ੍ਹਾਂ ਗਰਕਾ ਕੇ ਰੱਖਤੀਆਂ। ਅੱਜ ਖਾਲਸਾ ਮੋਦੀ ਤੈਨੂੰ ਫੇਰ ਕਹਿੰਦਾ, ਸਾਡੇ ਵੱਡ ਵਡੇਰਿਆਂ ਨੇ ਕਦੇ ਹਿੰਦੂ ਤੇ ਜੰਜੂ ਤੇ ਤਿਲਖ ਦੀ ਰਾਖੀ ਕੀਤੀ, ਆਪਦਾ ਬਲੀਦਾਨ ਦਿੱਤਾ। ਉਹ ਜ਼ਾਲਮ ਸਰਕਾਰੇ ਗਰਕ ਜਾਏ ਰੱਬ ਕਰਕੇ, ਜਿਹੜਾ ਤੂੰ ਅੰਨਦਾਤੇ ਨੂੰ ਤੰਗ ਕਰ ਰਹੀ ਹੈ, ਤੈਨੂੰ ਇਸ ਦੇਸ਼ ਤੇ ਕਿਤੇ ਢੋਈ ਨਾ ਮਿਲੇ। ਤੰਗ ਕਰਨ ਆਲਿਆ ਜ਼ਾਲਮਾ, ਜਿਹੜੇ ਸਾਡੇ ਉੱਥੇ ਤੂੰ ਹਨੱਕੇ ਬੰਦਿਆਂ ਤੇ ਸ਼ਾਂਤਮਈ ਬੈਠਿਆਂ ਤੇ ਆਪਦੇ ਹੱਕ ਮੰਗਣ ਗਿਆਂ ਵਾਸਤੇ ਸਾਡੇ ਹੱਕਾਂ ਤੇ ਡਾਕੇ ਮਾਰੇ ਐ, ਜਿਹੜੇ ਸਾਡੇ ਤੇ ਬਗਾਨਿਆਂ ਵਾਂਗੂ ਤੂੰ ਉੱਥੇ ਗੋਲੇ ਤੇ ਗੋਲੀਆਂ ਚਲਾਈਆਂ, ਤੇਰੇ ਜ਼ਬਰ ਦਾ ਮੁਕਾਬਲਾ ਸਾਡੇ ਵੱਡਿਆਂ ਨੇ ਸਬਰ ਨਾਲ ਕਰਿਆ, ਤੈਨੂੰ ਪਤਾ ਤਾਂ ਲੱਗ ਗਿਆ ਹੋਣਾ। ਇਸ ਵਾਸਤੇ ਇਸੇ ਕੌਮ ਦੇ ਹਿੱਸੇ ਆਇਆ। ਅਸੀਂ ਆਪਦੀਆਂ ਮੰਨੀਆਂ ਹੋਈਆਂ ਮੰਗਾਂ, ਕੋਈ ਉਹ ਸਮਾਂ ਦੂਰ ਨਹੀਂ, ਚਾਈ ਚਾਈ ਮਨਾ ਕੇ ਘਰਾਂ ਨੂੰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਆਪਾਂ ਫੇਰ ਉਸੇ ਗੱਲ ਤੇ ਆਈਏ। ਬਾਈ ਚੱਕ ਮਦਰੱਸੇ ਵਾਲਿਆਂ ਨੇ ਜਿਹੜਾ ਬਹੁਤ ਵਧੀਆ ਜਿਹੜਾ ਇੱਥੇ ਉਪਰਾਲਾ ਕੀਤਾ, ਬਹੁਤ ਵਧੀਆ ਜਿਹੜਾ ਤੰਬੂ ਬਣਾਇਆ, ਤੁਹਾਨੂੰ ਦਿਖਾ ਦਈਏ। ਇਸ ਟਾਈਮ ਆਪਾਂ ਹੈਗੇ ਆ ਸਾਢੇ ਕੁ ਤਿੰਨ ਸੌ ਬੰਦਾ, ਤੇ ਫੇਰ ਥੋੜ੍ਹਾ ਸ਼ੇਅਰ ਕਰ ਦਿਓ। ਆਪਾਂ ਤਕਰੀਬਨ ਪੰਜ ਸਾਢੇ ਪੰਜ ਸੌ ਬੰਦਾ ਪਹਿਲਾਂ ਜੁੜ ਚੁੱਕਿਆ ਸੀ। ਤੁਸੀਂ ਦੇਖਿਓ ਡੱਬਵਾਲੀ ਬਾਰਡਰ ਦੇ ਉੱਤੇ ਕਿੰਨਾ ਸੋਹਣਾ ਬਾਈਆਂ ਨੇ ਜਿਹੜਾ ਬਣਾਇਆ ਹੋਇਆ ਹਨਾ। ਦੇਖੋ ਗੱਠਾਂ ਦੇ ਉੱਤੇ ਗੱਟੇ ਚੜ੍ਹਾ ਕੇ ਪਹਿਲਾਂ ਤਾਂ ਉਹਨੂੰ ਬਹੁਤ ਵਧੀਆ ਬਣਾਇਆ, ਫਿਰ ਆਹ ਸਾਰਾ ਜਿਹੜਾ ਹਰਿਆ ਹਰੀ ਜਾਲੀ ਲਾ ਕੇ ਅਤੇ ਇਕੱਲੇ ਇਕੱਲੇ ਟੰਬੇ ਦੇ ਉੱਤੇ ਜਿਹੜਾ ਮਤਲਬ ਲਾਈਟ ਲਾਇਆ ਹੋਇਆ, ਬਹੁਤ ਸੋਹਣਾ ਜਿਹੜਾ ਬਹੁਤ ਵਧੀਆ ਲੱਗਦਾ। ਤੁਸੀਂ ਦੂਰੋਂ ਤੁਹਾਨੂੰ ਦਿਖਾਉਂਦਾ, ਕਿਉਂਕਿ ਆਪਣਾ ਇਸ ਟਾਈਮ ਲਾਈਵ ਹੋਣ ਦਾ ਮਤਲਬ ਹੀ ਇਹ ਸੀ ਕਿ ਦਿਖਾਇਆ ਜਾਵੇ, ਬਹੁਤ ਸੋਹਣਾ ਜਿਹੜਾ ਬਣਾਇਆ ਹੋਇਆ ਹੈ ਨਾ। ਸੋ ਪੱਕੇ ਡੇਰੇ ਲਾਏ ਹੋਏ ਆ ਚੱਕ ਮਦਰੱਸੇ ਵਾਲੇ ਬਾਈਆਂ ਨੇ, ਬਹੁਤ ਸੋਹਣਾ ਉਪਰਾਲਾ ਕੀਤਾ, ਬਹੁਤ ਸੋਹਣਾ ਲੱਗ ਰਿਹਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਮੇਰਾ ਭਰਾ, ਅਤੇ ਬਹੁਤ ਵਧੀਆ ਲੱਗਿਆ। ਸੋ ਬਾਈਆਂ ਨੇ ਜਿਹੜਾ ਹੈਗਾ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਬਾਈ ਜਿਹੜਾ ਹੈਗਾ ਟਰਾਲਾ ਤਿਆਰ ਕਰਵਾਈ ਜਾਂਦੇ ਆ ਏ ਸੀ ਵਾਲਾ, ਅਤੇ ਉਹ ਵੀ ਜਲਦੀ ਮਤਲਬ ਇੱਥੇ ਆ ਜਾਊਗਾ। ਉਹਨੂੰ ਫਿਰ ਮਤਲਬ ਇੱਥੇ ਹੀ ਨਾਲ ਕਿਤੇ ਐਡਜਸਟ ਕਰਾਂ ਜਾਂ ਟਰਾਈ ਇੱਥੇ ਟਰੈਕਟਰ ਵਾਲੀ ਜਗ੍ਹਾ ਜਾਂ ਟਰਾਲੀ ਦੇ ਨਾਲ ਹੈ ਨਾ। ਸੋ ਬਹੁਤ ਵਧੀਆ ਲੱਗਿਆ ਜਿਹੜਾ ਮਤਲਬ ਇੱਥੇ ਬਾਈ ਹੋਰਾਂ ਦਾ ਜਿਹੜਾ ਤੰਬੂ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ, ਬਹੁਤ ਸੋਹਣਾ ਬਾਈਆਂ ਨੇ। ਸੋ ਦੇਖੋ ਤੁਸੀਂ ਜਗਮਗ ਜਗਮਗ ਕਰਦਾ ਸਾਡਾ ਸੰਘਰਸ਼। ਸੋ ਸੰਘਰਸ਼ ਜਿਹੜਾ ਮੋਰਚਾ ਕਲਾ ਦੇ ਵਿੱਚ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਕੀ ਜੇ ਭਰਾਵਾਂ ਨੇ ਆਪਣੇ ਨਾਲ ਜੇ ਗੱਲਬਾਤ ਵੀ ਕਰਨੀ ਤਾਂ ਉਹ ਆਪਣੀ ਇੰਸਟਾ I D ਹੈਗੀ ਆਈ Harwinder Gill ਦੇ ਨਾਮ 'ਤੇ। ਇੰਸਟਾ ਆਪਣੀ I D ਹੈਗੀ ਆ ਆਈ Harwinder Gill ਦੇ ਨਾਮ 'ਤੇ, ਤੇ ਫੇਸਬੁੱਕ ਹੈਗਾ Harwinder Gill ਦੇ ਨਾਮ 'ਤੇ, ਠੀਕ ਹੈ ਜੀ। ਤੇ ਉੱਥੇ ਜ਼ਰੂਰ ਫੋਲੋ ਕਰਿਓ। ਤੇ ਆਜੋ ਆਪਾਂ ਕਰਦੇ ਹਾਂ, ਉੱਥੇ ਵੀ ਆਪਾਂ ਅਪਡੇਟ ਦਿੰਦੇ ਰਹਿੰਦੇ ਹਾਂ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਛੱਬੀ ਨੂੰ ਗਿਆ ਇੱਥੋਂ।